ਯੂਕੇ ਦੇ ਵਿੱਚ ਭਾਰਤੀ ਮੂਲ ਦੇ ਇੱਕ ਨੌਜਵਾਨ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਤਾਂ ਇਸ ਨੌਜਵਾਨ ਦੇ ਉੱਤੇ ਬੇਹੱਦ ਗੰਭੀਰ ਦੋਸ਼ ਲੱਗੇ ਸਨ, ਜਿਹੜੇ ਅਦਾਲਤ ਦੇ ਵਿੱਚ ਸਾਬਿਤ ਹੋਏ ਨੇ ਅਤੇ ਅਦਾਲਤ ਦੇ ਵੱਲੋਂ ਮਿਸਾਲੀ ਸਜ਼ਾ ਇਸ ਨੂੰ ਸੁਣਾਈ ਗਈ ਹੈ। ਤਾਂ ਯੂਕੇ ਦੇ ਵਿੱਚ ਭਾਰਤੀ ਮੂਲ ਦੇ ਵਿਅਕਤੀ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਤੇਰਾਂ ਸਾਲ ਦੀ ਬੱਚੀ ਨਾਲ ਜਬਰ ਜਨਾਹ ਦੇ ਦੋਸ਼ ਹੇਠ ਅਦਾਲਤ ਨੇ ਸਜ਼ਾ ਸੁਣਾਈ ਹੈ। ਤਾਂ ਚੌਵੀ ਸਾਲਾ ਨਵਰੂਪ ਸਿੰਘ ਨੂੰ ਅਦਾਲਤ ਵੱਲੋਂ ਸਜ਼ਾ ਸੁਣਾਈ ਗਈ ਹੈ। ਉਸ ਨੂੰ ਘੱਟੋ ਘੱਟ ਚੌਦਾਂ ਸਾਲ ਦੀ ਜੇਲ੍ਹ ਆ ਜਿਹੜੀ ਉਹ ਕੱਟਣੀ ਹੋਵੇਗੀ। ਤਾਂ ਜਬਰ ਜਨਾਹ ਦੀ ਅਹਿਮ ਪੁਲਿਸ ਜਾਂਚ ਤੋਂ ਬਾਅਦ ਭਾਰਤੀ ਮੂਲ ਦੇ ਇੱਕ ਚੌਵੀ ਸਾਲਾ ਵਿਅਕਤੀ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਮੈਟਰੋਪੋਲੀਟਨ ਪੁਲਿਸ ਨੇ ਕਿਹਾ ਹੈ ਕਿ ਚੌਵੀ ਸਾਲਾ ਨਵਰੂਪ ਸਿੰਘ ਨੂੰ ਸ਼ੁੱਕਰਵਾਰ ਨੂੰ ਆਈਲਵਰਥ ਕਰਾਊਨ ਕੋਰਟ ਵੱਲੋਂ ਜਬਰ ਜਨਾਹ ਸਮੇਤ ਪੰਜ ਦੋਸ਼ਾਂ ਲਈ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ, ਜਿਸ ਵਿੱਚ ਘੱਟੋ ਘੱਟ ਚੌਦਾਂ ਸਾਲ ਦੀ ਕੈਦ ਆ ਜਿਹੜੀ ਉਸ ਦੀ ਸਜ਼ਾ ਹੋਵੇਗੀ। ਉਸ ਨੇ ਪਹਿਲਾਂ ਤਿੰਨ ਅਪਰਾਧਾਂ ਲਈ ਵੀ ਦੋਸ਼ ਕਬੂਲਿਆ ਹੈ, ਜਿਨ੍ਹਾਂ ਵਿੱਚ ਜੁਰਮ ਦੇ ਇਰਾਦੇ ਨਾਲ ਇੱਕ ਨਕਲੀ ਹਥਿਆਰ ਰੱਖਣਾ, ਤੇਰਾਂ ਸਾਲ ਤੋਂ ਘੱਟ ਉਮਰ ਦੀ ਕੁੜੀ ਨਾਲ ਜਬਰ ਜਨਾਹ ਅਤੇ ਤੇਰਾਂ ਸਾਲ ਤੋਂ ਘੱਟ ਉਮਰ ਦੀ ਕੁੜੀ ਦੀ ਪੱਤ ਲੁੱਟਣ ਦੇ ਜੁਰਮ ਸ਼ਾਮਿਲ ਨੇ। ਉਸ ਨੂੰ ਆਈਲਵਰਥ ਕਰਾਊਨ ਕੋਰਟ ਵੱਲੋਂ ਚਾਰ ਦਿਨਾਂ ਦੀ ਸੁਣਵਾਈ ਤੋਂ ਬਾਅਦ ਅਕਤੂਬਰ ਦੋ ਹਜ਼ਾਰ ਚੌਵੀ ਵਿੱਚ ਪੱਛਮੀ ਲੰਡਨ ਵਿੱਚ ਇੱਕ ਔਰਤ ਨਾਲ ਜਬਰ ਜਨਾਹ ਦੀ ਕੋਸ਼ਿਸ਼ ਦਾ ਵੀ ਦੋਸ਼ੀ ਠਹਿਰਾਇਆ ਗਿਆ ਸੀ। ਤਾਂ ਵੈਸਟ ਏਰੀਆ ਵਿੱਚ ਮੈਟ ਪੁਲਿਸ ਦੀ ਪੁਲਿਸਿੰਗ ਦੀ ਅਗਵਾਈ ਕਰਨ ਵਾਲੇ ਕਾਰਜਕਾਰੀ ਮੁੱਖ ਸੁਪਰਡੈਂਟ ਸ਼ੌਨ ਲਿੰਚ ਨੇ ਕਿਹਾ ਕਿ ਮੈਂ ਪੀੜਤਾ ਅਤੇ ਉਹਨਾਂ ਦੇ ਪਰਿਵਾਰ ਦੇ ਹੌਸਲੇ ਦੀ ਪ੍ਰਸ਼ੰਸਾ ਕਰਨੀ ਚਾਹੁੰਦਾ ਹਾਂ। ਇਨ੍ਹਾਂ ਭਿਆਨਕ ਘਟਨਾਵਾਂ ਦੀ ਰਿਪੋਰਟ ਕਰਨ ਵਿੱਚ ਉਹਨਾਂ ਦੀ ਅਟੱਲ ਬਹਾਦਰੀ ਲਈ ਉਹਨਾਂ ਦਾ ਧੰਨਵਾਦੀ ਹਾਂ। ਉਹਨਾਂ ਕਿਹਾ ਕਿ ਅੱਜ ਦੀ ਸਜ਼ਾ ਅਧਿਕਾਰੀਆਂ ਦੀ ਡੂੰਘੀ ਜਾਂਚ ਦਾ ਸਬੂਤ ਹੈ, ਜਿਸ ਨੇ ਇੱਕ ਹਿੰਸਕ ਜਿਨਸੀ ਅਪਰਾਧੀ ਦੀ ਪਛਾਣ ਕੀਤੀ ਅਤੇ ਬਿਨਾਂ ਸ਼ੱਕ ਹੋਰ ਨੁਕਸਾਨ ਨੂੰ ਰੋਕਿਆ। ਜਾਂਚ ਉਹਨਾਂ ਦੀ ਟੀਮ ਵੱਲੋਂ ਸ਼ੁਰੂ ਕੀਤੀ ਗਈ ਸੀ, ਜਿਸ ਨੇ ਨਵਰੂਪ ਸਿੰਘ ਨੂੰ ਫੋਰੈਂਸਿਕ, ਸੀਸੀਟੀਵੀ ਅਤੇ ਗਵਾਹਾਂ ਦੇ ਖਾਤਿਆਂ ਦੀ ਵਰਤੋਂ ਕਰਦੇ ਉਸ ਦੇ ਵਿਰੁੱਧ ਸਬੂਤਾਂ ਦੀ ਇੱਕ ਫਾਈਲ ਬਣਾਉਣ ਲਈ ਟਰੈਕ ਕੀਤਾ ਸੀ। ਤਾਂ ਪਿਛਲੇ ਸਾਲ ਤੇਰਾਂ ਅਕਤੂਬਰ ਨੂੰ ਵੀਹ ਸਾਲਾ ਇੱਕ ਮੁਟਿਆਰ ਨਾਲ ਜਬਰ ਜਨਾਹ ਦੀ ਕੋਸ਼ਿਸ਼ ਦੀਆਂ ਰਿਪੋਰਟਾਂ ਤੋਂ ਬਾਅਦ ਪੁਲਿਸ ਜਾਂਚ ਆ ਜਿਹੜੀ ਉਹ ਸ਼ੁਰੂ ਕੀਤੀ ਗਈ ਸੀ। ਨਵਰੂਪ ਸਿੰਘ ਉਸ ਦਿਨ ਤੜਕੇ ਪਾਰਕ ਦੇ ਵਿੱਚ ਇੱਕ ਬੈਂਚ 'ਤੇ ਬੈਠਾ ਸੀ, ਜਿੱਥੇ ਉਹ ਕਿਸੇ ਸੰਭਾਵੀ ਸ਼ਿਕਾਰ ਦੀ ਉਡੀਕ ਕਰ ਰਿਹਾ ਸੀ। ਮੈਟਰੋਪੋਲੀਟਨ ਪੁਲਿਸ ਨੇ ਕਿਹਾ ਕਿ ਉਸ ਕੋਲ ਇੱਕ ਨਕਲੀ ਹਥਿਆਰ ਸੀ, ਜਿਸ ਦੀ ਵਰਤੋਂ ਉਹ ਆਪਣਾ ਸ਼ਿਕਾਰ ਬਣਨ ਵਾਲੀ ਪੀੜਤਾ ਨੂੰ ਡਰਾਉਣ ਦੇ ਲਈ ਕਰਦਾ ਸੀ। ਤਾਂ ਯੂਕੇ ਦੇ ਵਿੱਚ ਭਾਰਤੀ ਨੂੰ ਵੱਡੀ ਸਜ਼ਾ ਹੈ ਜਿਹੜੀ ਉਹ ਸੁਣਾਈ ਗਈ ਹੈ। ਬੱਚੀ ਨਾਲ ਜਬਰ ਜਨਾਹ ਦੇ ਦੋਸ਼ਾਂ ਵਿੱਚ ਅਦਾਲਤ ਨੇ ਸਜ਼ਾ ਸੁਣਾਈ ਹੈ ਅਤੇ ਉਸ ਨੂੰ ਹੁਣ ਚੌਦਾਂ ਸਾਲ ਦੀ ਜੇਲ੍ਹ ਆ ਜਿਹੜੀ ਉਹ ਕੱਟਣੀ ਹੋਵੇਗੀ। ਤਾਂ ਇੱਕ ਮਿਸਾਲੀ ਸਜ਼ਾ ਹੈ ਜਿਹੜੀ ਉਹ ਰੇਪ ਦੇ ਮਾਮਲੇ ਵਿੱਚ ਕੋਰਟ ਦੇ ਵੱਲੋਂ ਸੁਣਾਈ ਗਈ ਹੈ।